ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਿਸ਼ਵ ਦਸਤਾਰ ਦਿਵਸ ਹਰ ਸਾਲ ਅਪ੍ਰੈਲ ਦੇ ਮਹੀਨੇ ਵਿੱਚ ਪੂਰੇ ਭਾਰਤ ਵਿੱਚ, ਵਿਦੇਸ਼ਾਂ ਵਿੱਚ ਖਾਲਸਾ ਪੰਥ ਦੇ ਵੱਲੋਂ ਪੂਰੇ ਉਤਸ਼ਾਹ ਤੇ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦਸਤਾਰ ਦਿਵਸ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਿੱਖ ਸੰਸਥਾਵਾਂ ਦੇ ਵੱਲੋਂ ਆਪਣੇ ਆਪਣੇ ਪੱਧਰ ਤੇ ਦਸਤਾਰ ਨੂੰ ਦੁਨੀਆ ਦੇ ਵਿੱਚ ਪ੍ਰਮੋਟ ਕਰਨ ਦੇ ਲਈ ਬੱਚਿਆਂ ਦੇ ਦਸਤਾਰ ਮੁਕਾਬਲੇ, ਦੁਮਾਲਾ ਮੁਕਾਬਲੇ ਕਰਵਾਏ ਜਾਂਦੇ ਹਨ। ਇਹ ਮੁਕਾਬਲੇ ਕਰਾਉਣ ਦਾ ਇੱਕ ਮੁੱਖ ਮਕਸਦ ਜਿਹੜਾ ਹੈ, ਉਹ ਇਹੀ ਹੈ ਕਿ ਸਾਡੇ ਜਿਹੜੇ ਬੱਚੇ ਨੇ, ਇਹ ਉਸ ਪਰੰਪਰਾ ਨੂੰ ਸਮਝ ਸਕਣ ਜਿਹੜੀ ਪਰੰਪਰਾ ਗੁਰੂ ਸਾਹਿਬ ਨੇ ਪੌਂਟਾ ਸਾਹਿਬ ਦੇ ਸਥਾਨ ਤੇ ਸ਼ੁਰੂ ਕੀਤੀ ਸੀ। ਅੱਜ ਤੱਕ ਸਾਡੇ ਬੱਚਿਆਂ ਨੂੰ ਸ਼ਾਇਦ ਇਸ ਗੱਲ ਦਾ ਪਤਾ ਹੈ ਕਿ ਪੌਂਟਾ ਸਾਹਿਬ ਜਮਨਾ ਨਦੀ ਦੇ ਕਿਨਾਰੇ ਦੇ ਉੱਤੇ ਵਸੇ ਹੋਏ ਸ਼ਹਿਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਲੋਂ ਕਵੀ ਕਵੀਆਂ ਦੇ ਮੁਕਾਬਲੇ ਕਰਵਾਏ ਜਾਂਦੇ ਸਨ, ਪਰ ਇਹ ਬਹੁਤ ਘੱਟ ਲੋਕਾਂ ਨੂੰ ਜਾਣਕਾਰੀ ਹੋਏਗੀ ਕਿ ਉੱਥੇ ਪਾਤਸ਼ਾਹ ਜੀ ਦੇ ਵੱਲੋਂ ਸੁੰਦਰ ਦਸਤਾਰ ਤੇ ਦੁਮਾਲੇ ਮੁਕਾਬਲੇ ਵੀ ਕਰਵਾਏ ਜਾਂਦੇ ਸਨ। ਪੌਂਟਾ ਸਾਹਿਬ ਦੇ ਅੰਦਰ ਦਸਤਾਰ ਸਾਹਿਬ ਬਣਿਆ ਹੋਇਆ ਗੁਰਦੁਆਰਾ ਇਸ ਗੱਲ ਦੀ ਪ੍ਰਤੱਖ ਮਿਸਾਲ ਹੈ ਕਿ ਸੋਹਣੀਆਂ ਦਸਤਾਰਾਂ ਤੇ ਦੁਮਾਲੇ ਸਜਾਉਣ ਵਾਲੇ ਸਿੰਘਾਂ ਦਾ ਸਨਮਾਨ ਗੁਰੂ ਦੀ ਬਖਸ਼ਿਸ਼ ਸਿਰਪਾਓ ਦੇ ਨਾਲ ਗੁਰੂ ਪਾਤਸ਼ਾਹ ਜੀ ਦੇ ਵੱਲੋਂ ਕੀਤਾ ਜਾਂਦਾ ਸੀ। ਇੱਥੇ ਮੈਂ ਇਹ ਵੀ ਗੱਲ ਕਲੀਅਰ ਕਰ ਦੇਣੀ ਚਾਹੁੰਦਾ, ਦਸਤਾਰ ਹੈ ਵੀ ਸਾਡੀ ਨਹੀਂ ਹੈ। ਜੇ ਅਸੀਂ ਪੰਜਾਬੀ ਜਾਂ ਸਿੱਖ ਇਹ ਗੱਲ ਮੰਨ ਕੇ ਚੱਲੀਏ ਵੀ ਦਸਤਾਰ ਸਾਡੇ ਗੁਰੂ ਸਾਹਿਬ ਦੀ ਦੇਣ ਹੈ, ਉਹਨਾਂ ਨੇ ਹੀ ਸਭ ਤੋਂ ਪਹਿਲਾਂ ਇਸ ਨੂੰ ਸਿਰ ਦੇ ਉੱਤੇ ਸਜਾਇਆ, ਤੇ ਇਹ ਗੱਲ ਝੂਠੀ ਹੋਏਗੀ, ਕਿਉਂਕਿ ਦਸਤਾਰ ਸ਼ੁਰੂ ਤੋਂ ਹੀ ਪੰਜਾਬੀ ਪਹਿਰਾਵੇ ਦਾ ਹਿੱਸਾ ਰਿਹਾ ਹੈ। ਤੁਸੀਂ ਗੂਗਲ ਦੇ ਵਿੱਚ ਜਾ ਕੇ ਯੈਲੋ ਟਰਬਨ ਪ੍ਰੋਟੈਸਟ ਭਰ ਕੇ ਦੇਖੋ, ਜੋ ਚਾਈਨਾ ਦੇ ਵਿੱਚ ਹੋਇਆ ਸੀ। ਈਸਾ ਮਸੀਹ ਤੋਂ ਇੱਕ ਸੌ ਚੁਰਾਸੀ ਸਾਲ ਪਹਿਲਾਂ ਚਾਈਨੀਜ਼ ਲੋਕਾਂ ਦੇ ਵੱਲੋਂ ਸਰਕਾਰ ਦੇ ਐਂਟੀ ਪੀਲੀਆਂ ਪੱਗਾਂ ਬੰਨ੍ਹ ਕੇ ਪ੍ਰੋਟੈਸਟ ਕੀਤਾ ਗਿਆ। ਉਸ ਪ੍ਰੋਟੈਸਟ ਨੂੰ ਯੈਲੋ ਟਰਬਨ ਯੁੱਧ ਦੇ ਨਾਲ ਪੀਲੀਆਂ ਪੱਗਾਂ ਵਾਲਾ ਯੁੱਧ ਜਿਹੜਾ ਉਹਦਾ ਨਾਮ ਦਿੱਤਾ ਗਿਆ। ਇਹਦਾ ਮਤਲਬ ਜਿਹੜੀ ਦਸਤਾਰ ਹੈ, ਪੱਗ ਹੈ, ਇਹ ਬਹੁਤ ਪੁਰਾਣੀ ਹੈ। ਇਹ ਪੰਜਾਬੀ ਪਹਿਰਾਵੇ ਦਾ ਹਿੱਸਾ ਵੀ ਰਿਹਾ। ਪਰ ਸਾਡੇ ਵਾਸਤੇ ਜਿਹੜੀ ਮਾਣ ਕਰਨ ਵਾਲੀ ਗੱਲ ਹੈ, ਉਹ ਮਾਣ ਕਰਨ ਵਾਲੀ ਗੱਲ ਇਹ ਹੈ, ਪੱਗ ਗੁਰੂ ਕਾਲ ਤੋਂ ਪਹਿਲਾਂ ਵੀ ਸੀ, ਪਰ ਇਸ ਪੱਗ ਲਈ ਜੋ ਖਾਲਸਾ ਪੰਥ ਨੇ ਕੀਤਾ, ਇਹ ਦੁਨੀਆ ਦੇ ਕਿਸੇ ਵੀ ਰਾਜੇ ਮਹਾਰਾਜੇ ਨੇ ਨਹੀਂ ਕੀਤਾ, ਦੁਨੀਆ ਦੇ ਕਿਸੇ ਵੀ ਪੈਗੰਬਰ ਨੇ। ਜਦ ਕਿ ਹਜ਼ਰਤ ਮੁਹੰਮਦ ਸਾਹਿਬ ਉਹ ਕੱਪੜੇ ਦਾ ਵਪਾਰ ਕਰਦੇ ਸਨ ਤੇ ਚਿੱਟੇ ਰੰਗ ਦੀ ਜਿਹੜੀ ਪਗੜੀ ਆ ਉਹ ਆਪਣੇ ਸਿਰ ਦੇ ਉੱਤੇ ਸਜਾਉਂਦੇ ਸਨ, ਤੇ ਉਹਨੂੰ ਮੰਨਣ ਵਾਲੇ ਜਿਹੜੇ ਪੈਰੋਕਾਰ ਨੇ ਬਹੁਤ ਸਮਾਂ ਚਿੱਟੇ ਰੰਗ ਦੀ ਪੱਗ ਜਿਹੜੀ ਉਹ ਆਪਣੇ ਸਿਰ ਉੱਤੇ ਬੰਨ੍ਹਦੇ ਰਹੇ। ਈਸਾਈ ਲੋਕ ਵੀ ਆਪਣੇ ਸਿਰ ਉੱਤੇ ਪਗੜੀ ਸਜਾਉਂਦੇ ਰਹੇ। ਪਰ ਜੋ ਮਾਣ ਤੇ ਸਤਿਕਾਰ ਖਾਲਸਾ ਪੰਥ ਨੇ ਇਸ ਨੂੰ ਦਿੱਤਾ, ਜੋ ਇਸ ਨੂੰ ਸਜਾਉਣ ਦੇ ਲਈ ਖਾਲਸਾ ਪੰਥ ਨੇ ਸਟਰਗਲ ਕੀਤਾ, ਸ਼ਹਾਦਤਾਂ ਦਾ ਜਾਮ ਪੀਤਾ, ਉਹ ਦੁਨੀਆ ਦੇ ਕਿਸੇ ਹੋਰ ਧਰਮ ਨੇ ਨਹੀਂ ਕੀਤਾ। ਸੋ ਸਾਨੂੰ ਇਹ ਮਾਣ ਕਰਨਾ ਚਾਹੀਦਾ ਹੈ ਆਪਣੇ ਆਪ ਤੇ ਵੀ ਇਹ ਦਸਤਾਰ ਸਰਦਾਰਾਂ ਦੇ ਹਿੱਸੇ ਆਈ ਹੈ, ਸਿੱਖਾਂ ਦੇ ਹਿੱਸੇ ਆਈ ਹੈ, ਤੇ ਇਹ ਦਸਤਾਰ ਬਣੀ ਹੀ ਸਿੱਖਾਂ ਦੇ ਲਈ ਹੈ। ਇਹ ਸਾਨੂੰ ਮਾਣ ਕਰ ਲੈਣਾ ਚਾਹੀਦਾ ਹੈ, ਕਿਉਂਕਿ ਜੋ ਸਾਡੀ ਦਸਤਾਰ ਦਾ ਸਟਾਈਲ ਹੈ, ਇਹ ਦੁਨੀਆ ਦੇ ਕਿਸੇ ਹੋਰ ਫਿਰਕੇ ਨੂੰ ਮੰਨਣ ਵਾਲੇ ਲੋਕਾਂ ਦਾ ਸਟਾਈਲ ਨਹੀਂ ਹੈ। ਭਾਵੇਂ ਕਿ ਦਸਤਾਰ ਨੂੰ ਬੰਨ੍ਹਣ ਦੇ ਤਰੀਕੇ ਸਮੇਂ-ਸਮੇਂ ਮੁਤਾਬਕ ਬਦਲਦੇ ਰਹੇ। ਦਸਤਾਰ ਨੂੰ ਬੰਨ੍ਹਣ ਦੇ ਲਈ ਜੋ ਕੱਪੜਾ ਹੈ ਉਹ ਕਿੰਨੇ ਮੀਟਰ ਹੋਣਾ ਚਾਹੀਦਾ ਹੈ, ਇਹ ਵੀ ਸਮੇਂ-ਸਮੇਂ ਮੁਤਾਬਕ ਬਦਲਦਾ ਰਿਹਾ ਤੌਰ ਤਰੀਕਾ। ਪਰ ਜੋ ਦਸਤਾਰ ਹੈ, ਇਹਨੂੰ ਸਜਾਉਣ ਵਾਲਾ ਜਿਹੜਾ ਸਿੱਖ ਹੈ, ਉਹਦੀ ਸਮਾਜ ਪ੍ਰਤੀ ਜ਼ਿੰਮੇਵਾਰੀ ਦੂਜੇ ਲੋਕਾਂ ਨਾਲੋਂ ਵੱਧ ਹੈ। ਇਹ ਸਾਨੂੰ ਮੰਨਣਾ ਪੈਣਾ ਹੈ। ਇਸ ਸਮੇਂ ਦਸਤਾਰਾਂ ਬਹੁਤ ਸੁੰਦਰ ਸਜਾਈਆਂ ਜਾ ਰਹੀਆਂ ਨੇ, ਪਰ ਇਹਨਾਂ ਦਸਤਾਰਾਂ ਦੇ ਪਿੱਛੇ ਗੁਰੂ ਦੀ ਸੋਚ ਨੂੰ ਵਰਲਡ ਲੈਵਲ ਤੱਕ ਪਹੁੰਚਾਉਣ ਵਾਲੇ ਸਿੱਖਾਂ ਦੀ ਘਾਟ ਹੈ। ਅਸੀਂ ਦਸਤਾਰਾਂ ਬਹੁਤ ਸੋਹਣੀਆਂ ਸਜਾਉਂਦੇ ਹਾਂ। ਜਿਹੜੇ ਦਸਤਾਰ ਕੋਚ ਵੀਰ ਨੇ ਦਸਤਾਰਾਂ ਦੇ ਮੁਕਾਬਲੇ ਦੇ ਵਿੱਚ ਜੱਜਮੈਂਟ ਕਰ ਰਹੇ ਨੇ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਦਸਤਾਰ ਨੂੰ ਪ੍ਰਮੋਟ ਕਰ ਰਹੇ ਨੇ, ਸ਼ਾਬਾਸ਼ ਹੈ ਉਹਨਾਂ ਵੀਰਾਂ ਦੀ। ਪਰ ਇਸ ਦਿਮਾਗ ਦੇ ਪਿੱਛੇ ਵੱਡੇ ਵੱਡੇ ਦਿਮਾਗ ਚਾਹੀਦੇ ਨੇ ਜਿਹੜੇ ਸਿੱਖ ਕਮਿਊਨਿਟੀ ਨੂੰ ਵਰਲਡ ਲੈਵਲ ਤੱਕ ਪ੍ਰਮੋਟ ਕਰ ਸਕਣ, ਇਸ ਦਸਤਾਰ ਦੀ ਮਹੱਤਤਾ ਨੂੰ ਦੁਨੀਆ ਵਿੱਚ ਉਜਾਗਰ ਕਰ ਸਕਣ। ਵਿਦੇਸ਼ਾਂ ਵਿੱਚ, ਜਿਨ੍ਹਾਂ ਦੇਸ਼ਾਂ ਦੇ ਵਿੱਚ ਇਸ ਦਸਤਾਰ ਨੂੰ ਸਜਾਉਣ ਦੇ ਉੱਤੇ ਪਾਬੰਦੀ ਲਾਈ ਗਈ, ਉਹਨਾਂ ਲੋਕਾਂ ਨੂੰ ਅਸੀਂ ਦੱਸ ਸਕੀਏ ਵੀ ਜੋ ਨੈਰੇਟਿਵ ਦਸਤਾਰਾਂ ਵਾਲਿਆਂ ਦੇ ਪ੍ਰਤੀ ਸਿਰਜਿਆ ਗਿਆ, ਦਸਤਾਰਾਂ ਵਾਲੇ ਉੱਦਾਂ ਦੇ ਨਹੀਂ ਹੁੰਦੇ। ਇੱਕ ਘਟਨਾ ਕਹਿ ਕੇ ਮੈਂ ਸਮਾਪਤੀ ਕਰਨ ਲੱਗਾ।
ਏਅਰਪੋਰਟ ਦੇ ਉੱਤੇ ਇੱਕ ਦਸਤਾਰਧਾਰੀ ਸਿੱਖ ਦੀ ਚੈਕਿੰਗ ਹੁੰਦੀ ਹੈ ਤੇ ਜਦੋਂ ਦਸਤਾਰਧਾਰੀ ਸਿੱਖ ਦੀ ਚੈਕਿੰਗ ਤੋਂ ਬਾਅਦ ਉਹਨੂੰ ਦਸਤਾਰ ਲਾਹੁਣ ਵਾਸਤੇ ਕਿਹਾ ਜਾਂਦਾ ਹੈ ਤੇ ਸਿੱਖ ਮਨ੍ਹਾ ਕਰ ਦਿੰਦਾ ਹੈ, ਪਰ ਚੈਕਿੰਗ ਕਰਨ ਵਾਲਾ ਉਹਨੂੰ ਦਸਤਾਰ ਉਤਾਰਨ ਦੇ ਲਈ ਕਹਿੰਦਾ ਹੈ। ਇੰਨੇ ਚਿਰ ਨੂੰ ਇੱਕ ਘਟਨਾ ਵਾਪਰਦੀ ਹੈ ਕਿ ਇੱਕ ਬੱਚੇ ਦੇ ਗਲ ਦੇ ਵਿੱਚ ਕੋਈ ਚੀਜ਼ ਫਸ ਜਾਂਦੀ ਹੈ। ਸਾਰੇ ਲੋਕ ਵੇਖਦੇ ਨੇ, ਪਰ ਕੋਈ ਵੀ ਉਸ ਬੱਚੇ ਦੀ ਮਦਦ ਕਰਨ ਦੇ ਲਈ ਅੱਗੇ ਨਹੀਂ ਆਉਂਦਾ। ਉਸ ਸਮੇਂ ਉਹ ਜਿਹੜਾ ਸਿੱਖ ਜਿਹਦੀ ਦਸਤਾਰ ਦੀ ਤਲਾਸ਼ੀ ਲਈ ਜਾਣੀ ਸੀ, ਉਹ ਦਸਤਾਰ ਦੋ ਮਿੰਟ ਦਾ ਸਮਾਂ ਮੰਗਦਾ ਹੈ ਕਿ ਮੈਨੂੰ ਦੋ ਮਿੰਟ ਦਾ ਸਮਾਂ ਦਿੱਤਾ ਜਾਏ, ਮੈਂ ਇਸ ਬੱਚੇ ਦੀ ਮਦਦ ਕਰਨੀ ਚਾਹੁੰਦਾ, ਉਸ ਤੋਂ ਬਾਅਦ ਮੈਂ ਦਸਤਾਰ ਦੀ ਤਲਾਸ਼ੀ ਦੇਣ ਦੇ ਲਈ ਤਿਆਰ ਹਾਂ। ਤੇ ਜਦੋਂ ਉਹ ਦਸਤਾਰਧਾਰੀ ਸਿੱਖ ਇੱਕ ਪੈਨ ਲੈ ਕੇ ਉਸ ਪੈਨ ਦੇ ਨਾਲ ਉਹਦੇ ਗਲੇ ਵਿੱਚ ਛੋਟਾ ਜਿਹਾ ਜ਼ਖਮ ਕਰਕੇ ਉਹ ਚੀਜ਼ ਬਾਹਰ ਕੱਢ ਦਿੰਦਾ ਹੈ ਤੇ ਉਸ ਬੱਚੇ ਦੇ ਜ਼ਖਮ ਨੂੰ ਆਪਣੀ ਦਸਤਾਰ ਦਾ ਇੱਕ ਕੱਪੜੇ ਦਾ ਇੱਕ ਟੁਕੜਾ ਪਾਲ ਪਾੜ ਕੇ ਉਸ ਜ਼ਖਮ ਨੂੰ ਬੰਨ੍ਹ ਦਿੰਦਾ ਹੈ ਤੇ ਉਹੀ ਜਿਹੜਾ ਚੈਕਿੰਗ ਕਰਨ ਵਾਲਾ ਸੀ ਉਹ ਸਲੂਟ ਮਾਰਦਾ ਹੈ, ਕਹਿੰਦਾ, ਮੈਨੂੰ ਅੱਜ ਪਤਾ ਲੱਗਾ ਵੀ ਦਸਤਾਰਧਾਰੀ ਸਿੱਖ ਇਦਾਂ ਦੇ ਹੁੰਦੇ ਨੇ। ਸੋ ਗੁਰੂ ਪਿਆਰਿਓ, ਇਦਾਂ ਦੀ ਇਮੇਜ ਜਿਹੜੀ ਆ ਉਹ ਦਸਤਾਰਧਾਰੀਆਂ ਨੂੰ ਦੁਨੀਆ ਦੇ ਵਿੱਚ ਬਣਾਉਣ ਦੀ ਲੋੜ ਹੈ। ਦਸਤਾਰਾਂ ਨੂੰ ਸਜਾ ਕੇ ਦੁਨੀਆ ਵਿੱਚ ਕੋਈ ਗਲਤ ਕੰਮ ਨਾ ਕਰੋ, ਕਿਉਂਕਿ ਇਹ ਦਸਤਾਰ ਦੀ ਤੋਹੀਨ ਹੈ। ਸੋ ਆਓ ਸਿੱਖ ਦਸਤਾਰ ਦਿਵਸ ਤੇ ਅਸੀਂ ਇਹ ਪ੍ਰਣ ਕਰੀਏ ਕਿ ਆਪਣੇ ਬੱਚਿਆਂ ਦੇ ਸਿਰਾਂ ਦੇ ਉੱਤੇ ਗੁਰੂ ਦਾ ਬਖਸ਼ਿਆ ਹੋਇਆ ਤਾਜ ਦਸਤਾਰ ਜ਼ਰੂਰ ਸਜਾਵਾਂਗੇ। ਇਹੀ ਵਿਸ਼ਵ ਦਸਤਾਰ ਦਿਵਸ ਨੂੰ ਸਾਡੇ ਲਈ ਮਨਾਉਣਾ ਹੋਏਗਾ, ਇਹੀ ਖਾਲਸਾ ਸੰਪੂਰਨਤਾ ਦਿਵਸ ਸਾਡੇ ਲਈ ਮਨਾਉਣਾ ਹੋਏਗਾ, ਕਿਉਂਕਿ ਜਿੰਨੇ ਗੁਰੂ ਦੀ ਗੱਲ ਮੰਨ ਲਈ, ਗੁਰੂ ਦੀਆਂ ਖੁਸ਼ੀਆਂ ਉਸ ਮਨੁੱਖ ਦੀ ਝੋਲੀ ਪੈ ਜਾਣਗੀਆਂ। ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ ਤਾਂ ਜੋ ਦਸਤਾਰ ਦੀ ਜਿਹੜੀ ਮਹੱਤਤਾ ਹੈ ਉਹਨੂੰ ਪੂਰੇ ਵਿਸ਼ਵ ਤੱਕ ਉਜਾਗਰ ਕੀਤਾ ਜਾ ਸਕੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।